ਭਾਬੀ ਕਮਲ ਕੌਰ ਦੀ ਮੌਤ ਦੇ ਮਾਮਲੇ ਦੇ ਵਿੱਚ ਵੱਡਾ ਅਪਡੇਟ ਸਾਹਮਣੇ ਆ ਰਿਹਾ ਹੈ। ਅੰਮ੍ਰਿਤਪਾਲ ਮਹਿਰੋਂ ਦਾ ਨਾਮ ਹੁਣ ਇਸ ਮਾਮਲੇ ਦੇ ਨਾਲ ਜੁੜਿਆ ਸਾਹਮਣੇ ਆਇਆ ਹੈ। ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਕਾਫੀ ਸਰਗਰਮ ਭਾਬੀ ਕਮਲ ਕੌਰ ਦੇ ਨਾਮ ਨਾਲ ਮਸ਼ਹੂਰ ਕੰਚਨ ਕੁਮਾਰੀ ਦੇ ਆਦੇਸ਼ ਮੈਡੀਕਲ ਯੂਨੀਵਰਸਿਟੀ ਬਠਿੰਡਾ ਨੇੜੇ ਪਾਰਕਿੰਗ 'ਚ ਬੰਦ ਗੱਡੀ 'ਚ ਲਾਸ਼ ਮਿਲਦੀ ਹੈ। ਮਿਲੀ ਜਾਣਕਾਰੀ ਅਨੁਸਾਰ ਕਮਲ ਕੌਰ ਦੀ ਲਾਸ਼ ਲਗਭਗ ਦੋ ਤੋਂ ਤਿੰਨ ਦਿਨ ਪੁਰਾਣੀ ਦੱਸੀ ਗਈ ਸੀ, ਜੋ ਕਿ ਗਲੀ ਸੜੀ ਹੈ। ਦੱਸ ਦਈਏ ਕਿ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ Ludhiana ਦੀ ਰਹਿਣ ਵਾਲੀ ਹੈ। ਕੰਚਨ ਕੁਮਾਰੀ ਸੋਸ਼ਲ ਮੀਡੀਆ ਤੇ ਅਸ਼ਲੀਲ ਵੀਡੀਓਜ਼ ਕਾਰਨ ਚਰਚਾ 'ਚ ਰਹਿੰਦੀ ਸੀ। ਹੁਣ ਭਾਬੀ ਕਮਲ ਕੌਰ ਦੀ ਮਾਮਲੇ 'ਚ ਵੱਡਾ ਅਪਡੇਟ ਇਸ ਸਾਹਮਣੇ ਆਇਆ ਹੈ। ਸੂਤਰਾਂ ਦੇ ਮੁਤਾਬਕ ਇਸ ਮਾਮਲੇ ਨਾਲ ਸੰਬੰਧਿਤ ਦੋ ਵਿਅਕਤੀਆਂ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਹੈ। ਹਿਰਾਸਤ ਵਿੱਚ ਲਏ ਗਏ ਦੋਸ਼ੀ ਨਿਹੰਗ ਅੰਮ੍ਰਿਤਪਾਲ ਸਿੰਘ ਮਹਿਰੋਂ ਨਾਲ ਜੁੜੇ ਦੱਸੇ ਜਾ ਰਹੇ ਨੇ। ਪੁਲਿਸ ਮੁਤਾਬਕ ਫੜੇ ਗਏ ਦੋਵੇਂ ਦੋਸ਼ੀਆਂ ਨੇ ਅੰਮ੍ਰਿਤਪਾਲ ਮਹਿਰੋਂ ਨਾਲ ਮਿਲ ਕੇ ਭਾਬੀ ਕਮਲ ਕੌਰ ਉਰਫ ਕੰਚਨ ਦਾ ਕਤਲ ਕੀਤਾ। ਇਸ ਦੀ ਸਾਜ਼ਿਸ਼ ਰਚੀ ਗਈ ਸੀ। ਹਿਰਾਸਤ 'ਚ ਲਏ ਗਏ ਦੋਨਾਂ ਦੋਸ਼ੀਆਂ ਵਿੱਚੋਂ ਇੱਕ ਜ਼ਿਲ੍ਹਾ ਤਰਨਤਾਰਨ ਦੇ ਪੱਟੀ ਦੇ ਹਰੀਕੇ ਪਿੰਡ ਦਾ ਦੱਸਿਆ ਜਾ ਰਿਹਾ ਹੈ ਤੇ ਇੱਕ ਜ਼ਿਲ੍ਹਾ ਮੋਗਾ ਦੇ ਮਹਿਰੋਂ ਪਿੰਡ ਦਾ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਅੰਮ੍ਰਿਤਪਾਲ ਮਹਿਰੋਂ ਨੇ ਭਾਬੀ ਕਮਲ ਕੌਰ ਨੂੰ ਸੋਸ਼ਲ ਮੀਡੀਆ ਤੇ ਅਸ਼ਲੀਲ ਸਮੱਗਰੀ ਪੋਸਟ ਕਰਨ ਦੇ ਲਈ ਧਮਕੀ ਵੀ ਦਿੱਤੀ ਸੀ। ਜਲਦੀ ਪੁਲਿਸ ਇਸ ਕਤਲ ਰਹੱਸ ਤੇ ਪੱਤਰਕਾਰ ਵਾਰਤਾ ਵੀ ਕਰ ਸਕਦੀ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਮਹਿਰੋਂ ਦਾ ਨਾਮ ਪਹਿਲਾਂ ਵੀ ਸੋਸ਼ਲ ਮੀਡੀਆ ਇਨਫਲੂਐਂਸਰਾਂ ਨੂੰ ਧਮਕੀਆਂ ਦੇਣ ਦੇ ਮਾਮਲਿਆਂ 'ਚ ਆ ਚੁੱਕਿਆ ਹੈ ਤੇ ਮਹਿਰੋਂ ਖੁਦ ਵੀ ਸੋਸ਼ਲ ਮੀਡੀਆ ਤੇ ਖੂਬ ਸਰਗਰਮ ਰਹਿੰਦਾ ਹੈ। ਦੱਸ ਦਈਏ ਕਿ ਮਹਿਰੋਂ ਦੇ ਵੱਲੋਂ ਹੁਣ ਉਹਨਾਂ ਬੀਬੀਆਂ ਨੂੰ, ਉਹਨਾਂ ਲੋਕਾਂ ਨੂੰ ਬਾਰ-ਬਾਰ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾ ਕੇ ਕਿ ਜੋ ਕੋਈ ਅਸ਼ਲੀਲ ਫੋਟੋਆਂ, ਅਸ਼ਲੀਲ ਵੀਡੀਓ ਪਾਏਗਾ, ਉਸ ਨੂੰ ਸਬਕ ਸਿਖਾਇਆ ਜਾਏਗਾ। ਜੇਕਰ ਭਾਬੀ ਕਮਲ ਕੌਰ ਦੀ ਗੱਲ ਕੀਤੀ ਜਾਵੇ ਤਾਂ ਭਾਬੀ ਕਮਲ ਕੌਰ ਦਾ ਜਿਹੜਾ ਕਿ ਕਤਲ ਕਰ ਦਿੱਤਾ ਗਿਆ। ਬਠਿੰਡਾ ਦੀ ਇੱਕ ਹਸਪਤਾਲ ਦੀ ਪਾਰਕਿੰਗ ਦੇ ਵਿੱਚੋਂ ਉਸ ਦੀ ਲਾਸ਼ ਮਿਲਦੀ ਹੈ। ਲਾਸ਼ ਮਿਲਣ ਤੋਂ ਬਾਅਦ ਜੋ ਹੁਣ ਵੱਡੀ ਅਪਡੇਟ ਇਸ ਮਾਮਲੇ 'ਚ ਸਾਹਮਣੇ ਆਈ ਹੈ, ਉਹ ਇਹ ਆਈ ਹੈ ਕਿ ਇਸ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਨਾਮ ਜਿਹੜਾ ਕਿ ਸਾਹਮਣੇ ਆ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਉਸਦੇ ਦੋ ਸਾਥੀਆਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਕਤਲ ਕਿਉਂ ਕੀਤਾ ਗਿਆ ਸੀ, ਇਸ ਸੰਬੰਧੀ ਜਾਣਕਾਰੀ ਜਲਦੀ ਪੁਲਿਸ ਪੱਤਰਕਾਰ ਵਾਰਤਾ ਕਰ ਸਾਂਝੀ ਕਰ ਸਕਦੀ ਹੈ। ਇਸ ਤੋਂ ਪਹਿਲਾਂ ਇੱਕ ਸੀਸੀਟੀਵੀ ਵੀਡੀਓ ਵੀ ਜਿਹੜੀ ਕਿ ਸਾਹਮਣੇ ਆਈ ਹੈ, ਉਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪਾਰਕਿੰਗ ਦੇ ਵਿੱਚ ਇੱਕ ਨੌਜਵਾਨ ਸਿੱਖ ਵੱਲੋਂ ਇੱਕ ਸਿੱਖ ਨੌਜਵਾਨ ਵੱਲੋਂ ਗੱਡੀ ਪਾਰਕਿੰਗ ਦੇ ਵਿੱਚ ਲਗਾਈ ਜਾਂਦੀ ਹੈ, ਜਿਸ ਤੋਂ ਬਾਅਦ ਉਹ ਗੱਡੀ ਦੇ ਵਿੱਚ ਉਤਰਦਾ ਹੈ ਅਤੇ ਚਲਾ ਜਾਂਦਾ। ਜੀ ਹਾਂ, ਕਮਲ ਕੌਰ ਭਾਬੀ ਦੀ ਹੀ ਗੱਡੀ ਦੇ ਵਿੱਚ ਉਸ ਦੀ ਲਾਸ਼ ਮਿਲਦੀ ਹੈ। ਲਾਸ਼ ਦੋ ਤੋਂ ਤਿੰਨ ਦਿਨ ਪੁਰਾਣੀ ਸੀ, ਗਲੀ ਸੜੀ ਲਾਸ਼। ਪੁਲਿਸ ਨੇ ਜਿਹੜੀ ਕਿ ਉਸ ਦਾ ਪੋਸਟਮਾਰਟਮ ਕੀਤਾ ਤੇ ਇਸ ਸੰਬੰਧੀ ਹੁਣ ਪੁਲਿਸ ਵੱਡੇ ਬਿਆਨ ਪੱਤਰਕਾਰ ਵਾਰਤਾ ਕਰ ਜਾਰੀ ਵੀ ਕਰ ਸਕਦੀ।
ਜਿਹੜਾ ਕੁਝ ਤੁਹਾਨੂੰ ਹੁਣ ਦਿਖਾਇਆ, ਇਹ ਵੇਖੀ ਜਾਂਦੇ ਚੌਦਾਂ ਚੌਦਾਂ ਸਾਲ ਦੀ ਗੁਆਂਢਣ ਦਾ ਇਸ਼ਕ। ਜਿਹੜੀਆਂ ਉਹ ਤਿੰਨ ਕੁੜੀਆਂ ਸਕੀਆਂ ਭੈਣਾਂ ਨੇ, ਇਹਨਾਂ ਨੇ ਵੀ ਬਹੁਤ ਜ਼ਿਆਦਾ ਗੰਦ ਪਾਇਆ ਆ। ਪਿੱਛੇ ਜੇ ਕੀ ਹੋਇਆ, ਮੈਂ ਵੇਖਿਆ ਵੀਡੀਓ ਵੀ, ਕੁੜੀਆਂ ਨਾ ਵੀਡੀਓ ਪਾਈ ਜਾਂਦੀਆਂ, ਉਹਦੇ ਵਿੱਚ ਇਹ ਸੀ ਇੱਕ ਨਰਿੰਦਰ ਕੌਰ ਸੀ ਕੁੜੀ ਬੁੜੀ, ਪਤਾ ਨਹੀਂ ਆਂਟੀ ਜੀ, ਇੱਕ ਆ ਪ੍ਰੀਤ ਜੱਟੀ ਜਿਹਦੇ ਤਿਤਲੀ ਜੀ ਵਾਹੀ ਆ, ਇੱਕ ਕੋਈ ਅਮਨ ਰਾਮ ਗੜੀਆ ਹੈਗੀ ਆ, ਤੇ ਹੋਰ ਵੀ ਇੱਕ ਕੁੜੀ ਉਹ ਜਿਹਨੇ ਦੋ ਤਿੰਨ ਵਿਆਹ ਕਰਾਏ ਹੋਏ ਆ, ਪੂਜਾ ਸੰਘਾ ਕੁਛ ਇੱਦਾਂ। ਤੇ ਇਹ ਤਾਂਤਰਿਕਾਂ ਦੀਆਂ ਵੀਡੀਓ ਫੋਟੋ ਪਾਉਣਗੀਆਂ ਤੇ ਉੱਤੇ ਲਿਖਣਗੀਆਂ ਵੀ ਜੇ ਕਿਸੇ ਨੇ ਵਾਛ ਕਰਨਾ, ਕਿਸੇ ਨੂੰ ਕਿਸੇ ਨੇ ਲਵ ਮੈਰਿਜ ਕਰਾਉਣੀ ਆ, ਕਿਸੇ ਨੇ ਆਪਦੇ ਕੁੜੀ ਨਾਲ ਜਾਂ ਮੁੰਡੇ ਨਾਲ ਕੋਈ ਪ੍ਰੇਮ ਦੀ ਗੱਲਬਾਤ ਕਰਨੀ ਆ, ਤੇ ਉਹ ਬਾਬੇ ਨਾਲ ਸੰਪਰਕ ਕਰੋ, ਤੇ ਉਹ ਬਾਬੇ ਇਹਨਾਂ ਨੂੰ ਪੱਚੀ ਹਜ਼ਾਰ ਰੁਪਈਆ ਦਿੰਦੇ ਕੁਛ ਕੁ ਵੀਡੀਓ ਪਾਉਣ ਦਾ। ਕਿੱਧਰ ਨੂੰ ਚੱਲਿਆ ਪੰਜਾਬ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਫੇਰ ਤੁਸੀਂ ਕਹਿੰਦੇ ਫੇਰ ਅੱਛਾ ਇੱਕ ਗੱਲ ਹੋਰ ਵੇਖੀ ਆ, ਫੇਰ ਵਿੱਚੋਂ ਨਾ ਕੁਛ ਕੁ ਭੇਡਾਂ ਇਹ ਗੱਲਬਾਤ ਕਰਨਗੀਆਂ ਵੀ ਕੁੜੀ ਮਾਰ ਕੇ ਕਿੱਡੀ ਕੁ ਦਲੇਰੀ ਆ। ਜਾਂ ਤਾਂ ਤੁਸੀਂ ਇਹ ਗੱਲ ਕਹੋ ਵੀ ਕੁੜੀ ਮਾਰ ਕੇ ਛੇ ਮਹੀਨਿਆਂ ਦੀ ਸਜ਼ਾ ਹੁੰਦੀ ਆ ਤੇ ਬੰਦਾ ਮਾਰ ਕੇ ਵੀਹਾਂ ਸਾਲਾਂ ਦੀ ਸਜ਼ਾ ਹੁੰਦੀ ਆ। ਕਤਲ ਤਾਂ ਕਤਲ ਹੀ ਆ ਨਾ। ਤੁਹਾਡੇ ਵਰਗੇ ਪਹਿਲੋਂ ਨਹੀਂ ਸੀਗੀਆਂ ਲਗੌੜਾਂ ਵੀ, ਨਹੀਂ ਤਾਂ ਉਹ ਕਹਿ ਦਿੰਦੇ ਵੀ ਇੰਦਰਾ ਗਾਂਧੀ ਨੂੰ ਕਿਉਂ ਮਾਰਤਾ। ਤੁਹਾਡੇ ਇਹ ਗੱਲ ਖਾਨੇ ਨਹੀਂ ਪੈਣੀ, ਤੁਹਾਨੂੰ ਨਹੀਂ ਪਤਾ ਲੱਗਣਾ ਵੀ ਇੱਜ਼ਤ ਕੀ ਹੁੰਦੀ ਆ। ਹੁਣ ਇਹੋ ਜਿਹੇ ਕੰਟੈਂਟ ਬਣਦੇ ਆ। ਤੇ ਹੁਣ ਦੋ ਢਾਈ ਮਹੀਨੇ ਪਹਿਲਾਂ ਜਿਹੜੀ ਉਹ ਬੀਬੀ ਆ ਇੱਕ ਦੀਪਿਕਾ ਲੁਥਰਾ ਅੰਮ੍ਰਿਤਸਰ ਤੋਂ, ਉਹਨੂੰ ਸਮਝਾਇਆ ਸੀ ਨਾ, ਤੇ ਉਸ ਕੇਸ ਦੇ ਵਿੱਚ ਮੈਂ ਇਸ ਵੀਡੀਓ ਰਾਹੀਂ ਦੱਸਾਂ, ਜਿਹੜੇ ਬੰਦੇ ਰਾਜੀਨਾਮੇ ਨੂੰ ਆਏ ਸੀ, ਤੁਹਾਡੇ ਨਾਂ ਤੇ ਨੰਬਰ ਮੇਰੇ ਕੋਲੇ ਪਏ ਆ। ਤੁਸੀਂ ਤਾਂ ਕਹਿੰਦੇ ਸੀ ਮਰਦਾਂ ਦੀ ਜ਼ਬਾਨ ਹੁੰਦੀ ਆ, ਤੁਸੀਂ ਮਰਦ ਕਾਹਦੇ ਹੋਏ ਹੋਏ? ਤੁਹਾਡੀ ਜ਼ਬਾਨ ਆ ਕੋਈ? ਕੱਲ੍ਹ ਤਾਂ ਤੁਸੀਂ ਸਾਡੇ ਤੋਂ ਮਾਫੀਆਂ ਮੰਗ ਕੇ ਗਏ ਆ, ਪੈਰੀਂ ਹੱਥ ਲਾ ਲਾ ਕੇ ਕੁੜੀ ਰੋਂਦੀ ਸੀ, ਆਹ ਦੀਪਿਕਾ ਲੁਥਰਾ ਜੀ ਪੈਰਾਂ 'ਚ ਡਿੱਗ ਡਿੱਗ ਮਰਦੀ ਸੀ ਵੀ ਬਾਬਾ ਜੀ ਮਾਫ ਕਰ ਦਿਓ। ਤੇ ਆਹ ਫੋਟੋਆਂ ਵੇਖਾ ਖਾ ਉਹਨਾਂ ਦੀਆਂ ਨਹੀਂ, ਆਹ ਵੀਡੀਓ ਉਹੀ ਨਹੀਂ। ਇਹ ਦੀਪਿਕਾ ਲੁਥਰਾ ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ। ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਇਹ ਨਹੀਂ ਹੈਗਾ ਵੀ ਇਕੱਲੀ ਬਠਿੰਡੇ ਹੀ ਪਾਰਕਿੰਗ ਆ, ਪਾਰਕਿੰਗਾਂ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ। ਤੇ ਜੇ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਡੈੱਡ ਬੋਡੀ ਮਿਲੇ ਹੀ ਮਿਲੇ। ਸਾਡਾ ਕਿਸੇ ਨਾਲ ਕੋਈ ਨਿੱਜੀ ਵੈਰ ਨਹੀਂ, ਕੋਈ ਸਾਡਾ ਵੱਟ ਦਾ ਰੌਲਾ ਨਹੀਂ, ਕਿਸੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ। ਲੱਚਰਤਾ ਨਾ ਫੈਲਾਓ, ਬਸ ਸਾਫ ਸੁਥਰਾ ਰਹਿਣ ਦਿਓ। ਬੱਚੇ ਫੋਨ ਚਲਾਉਂਦੇ ਆ, ਬੱਚਿਆਂ ਨੂੰ ਫੋਨ ਦਿੰਨੇ ਆ ਅਸੀਂ। ਤੁਸੀਂ ਵੀ ਫੈਮਲੀਆਂ ਵਾਲੇ ਹੈਗੇ, ਬੱਚਿਆਂ ਨੂੰ ਫੋਨ ਫੜਾ ਦਿਓ ਆਪਦਾ, ਇੰਸਟਾਗ੍ਰਾਮ ਫੇਸਬੁੱਕ ਚਲਾਉਣ ਤਾਂ ਸਹੀ, ਕੋਈ ਗੱਲਬਾਤ ਹੈ ਵੀ ਜੋ ਇੱਜ਼ਤਦਾਰੀ ਉਹ ਸਿੱਖ ਲੈਣਗੇ। ਤੁਸੀਂ ਇੱਦਾਂ ਦੀਆਂ ਗੱਲਾਂ ਬਾਤਾਂ ਕਰਦੇ ਆ, ਬੱਚਿਆਂ ਦੇ ਰੇਪ ਹੋਈ ਜਾਂਦੇ ਆ, ਬੱਚੇ ਗਲਤ ਕੰਮਾਂ 'ਚ ਪੈਂਦੇ ਜਾ ਰਹੇ ਆ। ਕੀ ਕਰਾਂਗੇ, ਨਸਲਾਂ ਖਤਮ ਹੋਈ ਜਾਂਦੀਆਂ। ਪਰ ਹੁਣ ਨਹੀਂ, ਬਹੁਤ ਪੰਜ ਚਾਰ ਸਾਲ ਇਹ ਕੁਛ ਹੀ ਦੇਖਿਆ। ਇਹਨੂੰ ਸਮਝਾਇਆ ਸੀਗਾ ਸਿੰਘਾਂ ਨੇ, ਪਰ ਨਹੀਂ ਸਮਝੀ। ਹੁਣ ਕੀ ਕਰੀਏ, ਕੋਈ ਨਾ, ਰਾਹ ਪੈ ਜਾਣਗੇ ਤੇ ਵਾਹ ਪੈ ਜਾਣਗੇ।
ਹੁਣ ਪੰਜਾਬ 'ਚ ਜੇ ਮੈਂ ਵਿਚਰੂੰਗਾ ਨਾ, ਮੇਰੀਆਂ ਮੇਰੇ ਉਹ ਦੋ ਭਰਾ ਸੱਜੀਆਂ ਖੱਬੀਆਂ ਬਾਹਾਂ, ਭਾਈ ਜਸਪ੍ਰੀਤ ਸਿੰਘ ਜੀ ਤੇ ਨਿਮਰਜੀਤ ਸਿੰਘ ਜੀ, ਉਹ ਦੋਨੇ ਅਰੈਸਟ ਹੋਏ ਨੇ, ਕੇਸ ਦਰਜ ਹੋਇਆ ਵਿਆ। ਮੈਂ ਮੈਂ ਹਜੇ ਵੇਖਣਾ ਆਪਣੇ ਬਾਰੇ ਤੇ ਜੇ।